ਉਹ ਜਾਰੀ ਰੱਖਾਂਗਾ ਕਾਕਾ ਸਿੰਘ ਕੋਟਲਾ ਨੇ ਜੇਲ੍ਹ ਦੇ ਵਿੱਚ ਸੀਗੇ ਪਟਿਆਲਾ ਦੇ ਵਿੱਚ ਉਹ ਸੁਬਾਹ ਹੁਣ ਆਏ ਨੇ ਉਹ ਸਿੱਧੇ ਜਗਦੀ ਸਿੰਘ ਢੱਲੇਵਾਲੂ ਮੇਰੇ ਨਾਲ ਪਹੁੰਚੇ ਨੇ ਅੱਗੇ ਕੀ ਕੁਝ ਗੱਲਬਾਤ ਹੋਈ ਹੈ ਜਗਦੀ ਸਿੰਘ ਢੱਲੇਵਾਲੂ ਕੋਕੀ ਮਿਲ ਕੇ ਆਏ ਨੇ ਕਾਕਾ ਜੀ ਕੀ ਕੁਝ ਗੱਲਬਾਤ ਹੋਈ ਹੈ ਹੁਣ ਜਗਦੀ ਸਿੰਘ ਢੱਲੇਵਾਲ ਦੇ ਨਾਲ ਔਰ ਤੁਸੀਂ ਕਦੋਂ ਛੁੱਟੇ ਹੋ ਜੀ ਵੇਖੋ ਪਹਿਲੀ ਗਲਤੀ ਆ ਜਿਹੜੇ ਇਤਿਹਾਸ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਨਵੀਆਂ ਪਿੜਤਾ ਪਾਈਆਂ ਨੇ ਉਹਦੀ ਅਸੀਂ ਦੋਨੇ ਫਰੋਂ ਵੱਲੋਂ ਨਖੇਦੀ ਕਰਦੇ ਮੀਟਿੰਗ ਲਈ ਬੁਲਾਉਣਾ ਬਲਾ ਕੇ ਇਹੋ ਜਿਹਾ ਰਵਈਆ ਤਿਆਰ ਕਰਨਾ ਉਹ ਵੀ ਜਿਵੇਂ ਚੰਡੀਗੜ੍ਹ ਹੈ ਨਾਉ ਕੇਂਦਰ ਦੇ ਅਧੀਨ ਹੈ ਨਾ ਪੰਜਾਬ ਦੇ ਅਧੀਨ ਹੈ ਉਹਨੂੰ ਐ ਵਰਤਿਆ ਗਿਆ ਮੀਟਿੰਗ ਲਈ ਮੀਟਿੰਗ ਤੋਂ ਬਾਅਦ ਫਿਰ ਗ੍ਰਿਫਤਾਰੀ ਲਈ ਵਰਤਿਆ ਗਿਆ ਪੰਜਾਬ ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੋਵੇ ਵੀ ਅਸੀਂ ਧਰਨਿਆਂ 'ਚੋਂ ਸਾਡੀ ਪਾਰਟੀ ਨਿਕਲੀ ਆ ਅਸੀਂ ਬਦਲਾ ਦੇ ਰੂਪ ਦੇਵਾਂਗੇ ਲੋਕਾਂ ਨੂੰ ਜਿਹੇ ਜਾ ਅਤਿਆਚਾਰ ਇਹਨਾਂ ਨੇ ਪੂਰੀ ਫੋਰਸ ਨੇ ਡੱਲੇਵਾਲ ਸਾਹਿਬ ਸਭ ਨੂੰ ਪਤਾ ਕੇ ਮਰ ਵਰਤੇ ਬੈਠੇ ਨੇ ਕੱਲਾ ਸਿਰਫ ਡ੍ਰਿਪ ਲੈ ਰਹੇ ਸੀ ਡ੍ਰਿਪ ਵੀ ਉਹਨਾਂ ਦੀਆਂ ਜਿਹੜੀਆਂ ਨਾੜਾਂ ਬਲੌਕ ਹੋ ਰਹੀਆਂ ਸੀਗੀਆਂ ਉਹਦੇ باوجود ਵੀ ਉਹਨਾਂ ਨੂੰ ਐਡੀ ਜ਼ਬਰਦਸਤੀ ਝਾਕ ਕੇ ਗ੍ਰਿਫਤਾਰ ਕਰਕੇ ਲੈ ਕੇ ਜਾਣਾ ਸਾਡੇ ਉਹਨਾਂ ਦੇ ਜਿਹੜੇ ਬਰੰਟੀ ਆਰਸੀ ਉਹਨੂੰ ਸੌਂ ਸਮਹਾਲਦੇ ਉਹਨਾਂ ਦੇ ਪੱਗਾਂ ਲਾਉਣੀਆਂ ਤਾਂ ਸਾਨੂੰ ਨੇ ਮੂਰੇ ਗੱਡੀ ਲਾਈ ਹੋਈ ਸੀ ਉਹ ਗੱਡੀ ਦੇ ਚਾਰ ਸਪੀਰੇ ਆਪਦੀਆਂ ਗੱਡੀਆਂ ਲਾਉਣੀਆਂ ਬੁਲਟ ਤੇ ਬੋਰਸ ਲਾਉਣੀ ਜਿਵੇਂ ਅਸੀਂ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ ਚੰਡੀਗੜ੍ਹ ਦੇ ਵਿੱਚ ਆ ਕੇ ਮੀਟਿੰਗ ਨਹੀਂ ਜਿਵੇਂ ਚੰਡੀਗੜ੍ਹ ਦੇ ਵਿੱਚ ਆ ਕੇ ਅਸੀਂ ਬਹੁਤ ਵੱਡਾ ਅਪਰਾਧ ਕੀਤਾ ਇੱਕ ਦੂਜਿਆਂ ਨੂੰ ਪੰਜ-ਪੰਜ ਛੇ-ਛੇ ਜਣੇ ਚੁੰਬੜ ਨੇ ਮੋਬਾਈਲ ਕੱਢ ਲੈਣੇ ਗਰਦ ਨੇ ਵੀ ਕਿਤੇ ਨੂੰ ਚਾਰਜ ਨਾ ਕਰ ਦੋ ਮੈਨੂੰ ਲੱਗਦਾ ਵੀ ਗਿਰਫਤਾਰੀਆਂ ਬਹੁਤ ਵਾਰੀ ਹੋਈਆਂ ਸਾਡੀਆਂ ਤਗਰੀਬ ਨੂੰ ਕੋਈ ਜੇਲ੍ਹ ਨਹੀਂ ਰਹੀ ਹੋਣੀ ਜਿੱਥੇ ਅਸੀਂ ਨਹੀਂ ਗਏ ਤਾਂ 84 ਤੋਂ ਲੈ ਕੇ ਸਰਕਾਰਾਂ ਇਹੀ ਕਰਦੇ ਜਦੋਂ ਆਪਦੇ ਹੱਕ ਮੰਗਾਂਗੇ ਤਾਂ ਜੇਲਾਂ ਜਾਣੇ ਪੈਣੇ ਪਰ ਜਿਹੇ ਜਾ ਮੁੱਖ ਮੰਤਰੀ ਭਗਵੰਤ ਮਾਨ ਨੇ ਖਾਸ ਕਰਕੇ ਕੇਸ਼ਰੀਵਾਲ ਸਾਹਿਬ ਨੇ ਰੋਲ ਨਮਾਇਆ ਨਿੱਜੀ ਆਪਦਾ ਫਾਇਦਾ ਲੈਣ ਵਾਸਤੇ ਹੋ ਸਕਦਾ ਆਪ ਦੇ ਇਹਨਾਂ ਨੇ ਕੋਈ ਮੰਤਰੀ ਬਚਾਏ ਹੋਣ ਜਾਂ ਕੋਈ ਗ੍ਰਾਂਟ ਲੈਤੀ ਹੋਵੇ ਅੰਦਰ ਖਾਤੇ ਕੁਛ ਇਹਨਾਂ ਨੇ ਜਿਹੜੀਆਂ ਜਾਂ ਇਹਨਾਂ ਤੇ ਜਿਹੜੀ ਕੁਛ ਕੀਤਾ ਉਹ ਸਾਰਾ ਗੁੱਸਾ ਫਿਰ ਇਹਨਾਂ ਨੇ ਕਿਸਾਨਾਂ ਤੇ ਕੱਢਿਆ ਤਾਂ ਇਸ ਲਈ ਤਾਂ ਅਸੀਂ ਪੂਰੇ ਦੋਨੇ ਫਰੋਲ ਨੂੰ ਨਕਿੱਦੀ ਕਰਦੇ ਆ ਉਦੋਂ ਬਾਅਦ ਜਦੋਂ ਸਾਨੂੰ ਆ ਕੇ ਕਿਲੇ ਦੇ ਵਿੱਚ ਰੱਖਿਆ ਗਿਆ ਤਾਂ ਨਾਲ ਹੀ ਡਲੇਵਾਲ ਸਾਹਿਬ ਵੀ ਉੱਥੇ ਆ ਗਏ ਤਾਂ ਸਾਡੇ ਸਾਰੇ ਸਾਥੀ ਅਸੀਂ ਵੀ ਉੱਥੇ ਆ ਗਏ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਖਾਸ ਕਰਕੇ ਵੀ ਇਹਨਾਂ ਨੂੰ ਮਲਾਇਆ ਜਾਵੇ ਤਾਂ ਉੱਥੇ ਵੀ ਅਡੋ-ਅਡੀ ਵਾਰਕਾਂ ਦੇ ਵਿੱਚ ਬੰਦ ਕਰਕੇ ਪਾਣੀ ਤੇ ਇੱਕ ਵੀ ਨਹੀਂ ਪਿਆ ਗਿਆ ਵੀ ਯਾਰ ਨਹੀਂ ਤੁਸੀਂ ਇੱਕ ਦੂਜੇ ਨਾਲ ਗੱਲ ਨਾ ਕਰ ਲੋ ਉਹ ਸਾਰੀ ਸਥਿਤੀ ਵੇਖ ਕੇ ਤਾਂ ਤਕਰੀਬਨ ਰਾਤ ਨੂੰ 2:30 ਵਜੇ ਸਾਨੂੰ ਪਟਿਆਲਾ ਜੀਲ ਦੇ ਵਿੱਚ ਅਸੀਂ 148 ਬੰਦੇ ਸੀਗੇ ਇੱਥੇ ਤਾਂ 148 ਨੂੰ ਜਾਂਦਾ ਹੈ ਕਿ ਪਟਿਆਲਾ ਜੀਲ ਦੇ ਵਿੱਚ ਉਸ ਤੋਂ ਬਾਅਦ ਛੱਡਿਆ ਗਿਆ ਤਾਂ ਇੱਕ ਸ਼ਾਂਤੀ ਕਰਨ ਲੱਗੇ ਕਿ ਵੀ ਤੇਰੇ ਕੋਲੇ ਕੀ ਆਉਂਦਾ ਹੈ ਤੇਰੇ ਕੋਲੇ ਕੀ ਹੈ ਕੀ ਵਰਕਰ ਕੀ ਹੈ ਤਾਂ ਉਹਨਾਂ ਨੇ ਜਦੋਂ ਛੱਡਣਾ ਸ਼ੁਰੂ ਕੀਤਾ ਤਾਂ ਸਾਨੂੰ ਵੀ ਲੱਗਿਆ ਸੀ ਪਤਾ ਵੀ ਇਹ ਜਿਹੜੇ ਸਾਰੇ ਆਗੂ ਐ ਉਹ ਨਹੀਂ ਛੱਡਣਾ ਚਾਹੁੰਦੇ ਪਰ ਇੱਧਰ ਜਿਹੜੀ ਸਥਿਤੀ ਡੱਲੇਵਾਲ ਸਾਹਿਬ ਨੇ 19 ਤਰੀਕ ਤੋਂ ਹੀ ਪਾਣੀ ਪੀਣਾ ਬੰਦ ਕਰਤਾ ਸੀਗਾ ਵੀ ਮੈਂ ਉਨਾ ਚਿਰ ਨਹੀਂ ਪਾਣੀ ਪੀਊਂਗਾ ਜਿੰਨਾ ਚਿਰ ਸਾਡੇ ਕਿਸਾਨ ਆਗੂਆਂ ਦੀ ਸਾਰਿਆਂ ਦੀ ਰਿਹਾਈ ਨਹੀਂ ਹੁੰਦੀ ਅਸੀਂ ਬੈਠ ਕੇ ਅਗਲੇ ਪ੍ਰੋਗਰਾਮ ਤੇ ਮੀਟਿੰਗ ਨਹੀਂ ਕਰਦੇ ਮੈਂ ਪਾਣੀ ਨਹੀਂ ਲਵਾਂਗਾ ਤਾਂ ਮੈਂ ਕਹਨਾ ਪ੍ਰਮਾਤਮਾ ਦੀ ਮਿਹਰ ਆ ਡਾਕਟਰਾਂ ਦੀ ਲੈਂਡ ਤੋਂ ਵੀ ਉੱਪਰ ਡੱਲੇਵਾਲ ਸਾਹਿਬ ਨੇ ਜਿਹੜਾ ਐਨਾ ਸਮਾਂ ਅੱਜ 10ਵਾਂ ਦਿਨ ਆ 10 ਦਿਨ ਪਾਣੀ ਤੋਂ ਬਗੈਰ ਡਾਕਟਰ ਇਹ ਕਹਿੰਦੇ ਨੇ ਵੀ ਬਸ ਤਿੰਨ ਤੋਂ ਪੰਜ ਦਿਨ ਤਾਂ ਬੰਦਾ ਜਿਉ ਨਹੀਂ ਸਕਦਾ ਤਾਂ ਜੋ ਕੁਝ ਭੁੱਖ ਦੇ ਵਿੱਚ ਡੱਲੇਵਾਲ ਸਾਹਿਬ ਨਾਲ ਬੀਤ ਰਿਹਾ ਤੇ ਉਹ ਦੇਖ ਰਹੇ ਨੇ ਤਾਂ ਮੈਨੂੰ ਲੱਗਦਾ ਵੀ ਇਹ ਇੱਕ ਮੇਰੀਆ ਕੀ ਸਥਿਤੀ ਹੈ ਤੁਸੀਂ ਮਿਲ ਕੇ ਆਏ ਹੋ ਅੱਜ ਮੁਲਾਕਾਤ ਹੋਈ ਹੈ ਹੁਣ ਕੀ ਸਥਿਤੀ ਹੈ ਸਥਿਤੀ ਬੋਲਿਆ ਤਾਂ ਜਾ ਹੀ ਨਹੀਂ ਰਿਹਾ ਉਹ ਹਾਥੀ ਕਹਿ ਰਹੇ ਨੇ ਭਈ ਜਿਵੇਂ ਤੁਸੀਂ ਕਰਨਾ ਹੈ ਕਰੋ ਹੁਣ ਅਸੀਂ ਲਗਭਗ ਜਿਹੜੇ ਜੇਲ੍ਹਾਂ ਦੇ ਵਿੱਚੋਂ ਬੰਦੇ ਆ ਰਹੇ ਨੇ ਆਗੂ ਆ ਰਹੇ ਨੇ ਜਦੋਂ ਸਾਰੀਆਂ ਜ਼ਿਲਾਂ ਦੇ ਵਿੱਚ ਲਗਭਗ 13 ਜ਼ਿਲਾਂ ਦੇ ਵਿੱਚ ਬੰਦੇ ਸੀਗੇ 13 ਜ਼ਿਲਾਂ ਦੇ ਜਦੋਂ ਸਾਡੇ ਸਪਰਕ ਹੋ ਜਾਊਗਾ ਸਾਰੇ ਆਗੂਆਂ ਦੇ ਨਾਲ ਉਹ ਫਿਰ ਅਸੀਂ ਢੱਲੇ ਵਾਲ ਬਾਰੇ ਜਿਹੜਾ ਪਾਣੀ ਉਹਨਾਂ ਨੇ ਬੰਦ ਕੀਤਾ ਉਸੇ ਅਸੀਂ ਉਹਨਾਂ ਨੂੰ ਕਹਾਂਗੇ ਵੀ ਅਸੀਂ ਸਾਰੇ ਜਿਹੜੇ ਕਿਸਾਨ ਆ ਰਹੇ ਆ ਹੋ ਕੇ ਆ ਗਏ ਆ ਸਾਡੀ ਅਪੀਲ ਤੇ ਬੇਨਤੀ ਤੇ ਤੁਸੀਂ ਪਾਣੀ ਲਓ ਤਾਂ ਉਸ ਤੋਂ ਬਾਅਦ ਜਿਹੜਾ ਅਗਲੇ ਪ੍ਰੋਗਰਾਮ ਹੈ ਸਾਡੇ ਜਿਹੜੇ ਉਹ ਸਟੈਂਡ ਕਰਦੇ ਆ ਉਸ ਤੋਂ ਪਹਿਲਾਂ ਕੋਸ਼ਿਸ਼ ਕੀਤੀ ਜੀ ਤੁਸੀਂ ਪਾਣੀ ਪਲਾਂਟ ਦੀ ਹੁਣ ਗਏ ਸੀ ਜਦੋਂ ਦਾ ਸਾਰੇ ਆਗੂ ਸੀਗੇ ਸੁਭਜੀਤ ਸਿੰਘ ਸੀਗੇ ਤੁਸੀਂ ਅਭਿਮਨਿਊ ਸੀਗੇ ਤੁਹਾਡੇ ਨਾਲ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ ਪਾਣੀ ਨਹੀਂ ਅਸੀਂ ਪਾਣੀ ਦੀ ਨਹੀਂ ਕੀਤੀ ਅਸੀਂ ਡੱਲੇਵਾਲ ਸਾਹਿਬ ਨੂੰ ਇੰਨੀਕ ਜਰੂਰ ਕਿਹਾ ਆਵਾਜ਼ ਦੇ ਵਿੱਚ ਵੀ ਅਸੀਂ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚੋਂ ਬੰਦੇ ਆ ਗਏ ਆ ਰੋਪੜ ਜੇਲ੍ਹ ਦੇ ਵਿੱਚੋਂ ਆ ਗਏ ਆ ਨਾਭਾ ਜੇਲ੍ਹ ਦੇ ਵਿੱਚੋਂ ਆ ਗਏ ਆ ਸੰਗਰੂਰ ਦੇ ਵਿੱਚੋਂ ਆ ਗਏ ਆ ਪੰਜ ਸੱਤ ਜੇਲਾਂ ਦੀ ਜਿਹੜੀ ਸਾਡੇ ਕੋਲੇ ਰਿਪੋਰਟ ਸੀਗੀ ਉਹ ਅਸੀਂ ਦੱਸੀ ਹੈ ਹਜੇ 5-7 ਜ਼ਿਲ੍ਹਿਆਂ ਦੀ ਸਾਡੇ ਕੋਲ ਰਿਪੋਰਟ ਆਈ ਨਹੀਂ ਗਈ ਜਿਹੜੇ ਭਦੇਰ ਸਾਹਿਬ ਸੀਗੇ ਆਪਣੇ ਮੁਖਸਰ ਸੀਗੇ ਮਨਜੀਤ ਰਾਏ ਫਰੀਦਕੋਟ ਸੀਗਾ ਸੁਖਵਿੰਦਰ ਕੌਰ ਆਪਣੇ ਲੁਧਿਆਣੇ ਸੀਗੀ ਉਹਨਾਂ ਨਾਲ ਹਜੇ ਸਾਡਾ ਸੰਪਰਕ ਨਹੀਂ ਹੋ ਸਕਿਆ ਤਾਂ ਲਗਭਗ ਥੋੜੇ ਸਮੇਂ ਦੇ ਵਿੱਚ ਹੀ ਸਾਰਾ ਸਾਨੂੰ ਜਦੋਂ ਡਾਟਾ ਆਜੂਗਾ ਅਧਿਕਾਰੀ ਲੱਗੇ ਹੋਏ ਨੇ ਵੀ ਕਿਸੇ ਜੇਲ੍ਹ ਤੇ ਨਹੀਂ ਜਦੋਂ ਉੱਪਰ ਸਾਰਾ ਰਿਪੋਰਟ ਆਜੂਗੀ ਤਾਂ ਫਿਰ ਡਲੇਵਾਲ ਸਾਹਿਬ ਨੂੰ ਉਸੇ ਸਮੇਂ ਉਹਨਾਂ ਨੂੰ ਲੱਗਦਾ ਕਿ ਏਕਤਾ ਦਾ ਅਸਰ ਹੈ ਕਿਉਂਕਿ ਆਕਲ ਸਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਇਹ ਕਾਲ ਦਿੱਤੀ ਗਈ ਕਿ ਤੁਸੀਂ ਲੋਕਾਂ ਨੇ ਵੀ ਹਮਾਇਤ ਕੀਤੀ ਕਿ ਅਸੀਂ ਨਾਲ ਖੜਾਂਗੇ ਉਹਨਾਂ ਨੇ ਵੀ ਕਿਹਾ ਕਿ ਤੁਹਾਡੀ ਹਮਾਇਤ ਕੀਤੀ ਏਕੀਤਾ ਦਾ ਅਸਰ ਹੈ ਜੀ ਵੇਖੋ ਏਕੀਤਾ ਦਾ ਅਸਰ ਤਾਂ ਹਮੇਸ਼ਾ ਹੀ ਹੁੰਦਾ ਹੁੰਦਾ ਜਿਹਦੇ ਘਰ ਦੇ ਵਿੱਚ ਏਕਾ ਹੁੰਦਾ ਤਾਂ ਉਹ ਬਲ ਮਿਲਦਾ ਹੈ ਪਰ ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਮਿਹਨਤ ਡੱਲੇਵਾਲ ਦੀ ਜਿਹੜੀ ਸਥਿਤੀ ਸਰਕਾਰ ਨੂੰ ਦਿੱਸੀ ਕਿਉਂਕਿ ਬੜੀ ਗੁੰਝਲਦਾਰੀ ਦੇ ਵਿੱਚ ਰੱਖਿਆ ਹੋਇਆ ਵੀ ਜੇ ਇੱਥੇ ਕੁਝ ਹੋ ਵੀ ਜਾਂਦਾ ਕਿਉਂਕਿ ਸਾਰਾ ਘਰਨਾ ਆਉਂਦਾ ਸਰਕਾਰਾਂ ਨੂੰ ਵੀ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਰੈਸਟ ਹੀ ਨਹੀਂ ਕੀਤਾ ਸਾਡੀ ਤਾਂ ਗ੍ਰਿਫਤਾਰੀ ਨਹੀਂ ਸੀਗਾ ਸਾਨੂੰ ਨਹੀਂ ਪਤਾ ਉਹ ਕੀ ਲੈ ਰਹੇ ਸੀਗੇ ਉਹ ਸਾਰੀਆਂ ਸਥਿਤੀਆਂ ਫਿਰ ਅਸੀਂ ਸੋਚੀਆਂ ਵੀ ਪਹਿਲਾਂ ਸਾਰਿਆਂ ਆਗੋਂ ਦੀ ਰਿਹਾਈ ਹੋਵੇ ਰਿਹਾਈ ਤੋਂ ਬਾਅਦ ਅਗਲਾ ਪੜਾ ਦੇਖਾਂਗੇ ਕਿਉਂਕਿ ਦੋਨਾਂ ਸਰਕਾਰਾਂ ਨੇ ਵਿਉਂਤਬੰਦੀ ਬਣਾ ਲਈ ਐ ਬਈ ਮੈਂ ਦੋਸ਼ੀ ਨਾ ਹੋਵਾਂ ਉਹ ਕਹਿੰਦਾ ਮੈਂ ਦੋਸ਼ੀ ਨਾ ਹੋਵਾਂ ਵਿਉਂਤਬੰਦੀ ਦੋਨਾਂ ਦੀ ਬਹੁਤ ਅੰਦਰ ਖਾਤੇ ਘੜ ਕੇ ਜਿਹੜਾ ਕਿਸਾਨਾਂ ਤੇ ਐਕਸ਼ਨ ਕੀਤਾ ਮੈਨੂੰ ਤਾਂ ਯਾਦ ਕਰਵਾਇਆ 84 ਵਾਲਾ ਵੇਖਿਆ ਆਪਾਂ ਉਦੋਂ ਸਾਡੇ ਘਰ ਟਾਏ ਗਏ ਤਾਂ ਲੁੱਟਮੋ ਹੋਈ ਐਵੇਂ ਜਿੱਕਰ ਚਲੋ ਸਾਡੀ ਗ੍ਰਿਫਤਾਰੀ ਹੋ ਗਈ लाठी चार्ज ਹੋ ਗਿਆ ਕਰਦੇ ਸਰਕਾਰ ਟਰਾਲੀ ਕੱਲੀ ਤੁਰਨੀ ਲੱਗੀ ਘਰ ਪਾਈ ਕਲੇ ਤੁਰਨੇ ਲੱਗੇ ਜਿਹੜੇ ਸਾਡੇ ਉਥੇ ਸ਼੍ਰੋਮਣੀ ਕਮੇਟੀ ਦੇ ਲੰਗਰ ਲੱਗੇ ਜਿਹੜੇ ਲੋਕਾਂ ਨੇ ਲੰਗਰ ਲਾਏ ਲੰਗਰ ਕਿਤੇ ਤੁਰਨੇ ਲੱਗੇ ਸੀਗੇ ਲੰਗਰ ਚੱਕੇ ਗੇ ਟਾਏ ਗੇ ਖੰਡਿਆਏ ਗੇ ਫਰਿੱਜ ਕਿਤੇ ਕੋਈ ਕਰੰਟ ਲੱਗਣ ਲੱਗਿਆ ਸੀਗਾ ਫਰਿੱਜਾਂ ਨੂੰ ਕੂਲਰਾਂ ਨੂੰ ਫਿਰ ਐਮਐਲਏ ਦੇ ਵਰਕਰਾਂ ਨੂੰ ਐਮਐਲਿਆਂ ਨੂੰ ਪੁਲਿਸ ਅਧਿਕਾਰੀਆਂ ਨੂੰ ਸਮਾਨ ਚਕਾਇਆ ਗਿਆ ਤੇ ਹੁਣ ਉੱਥੇ ਬਹਾ ਕੇ ਇੱਕ ਫਾਰ ਲਿਮਿਟ ਤੇ ਕਮੇਟੀ ਬਣਾਈ ਜੀ ਕਮੇਟੀ ਕਿਨੇ ਫੋਰਸ ਨੇ ਫੋਰਸ ਨਹੀਂ ਟਾਇਆ ਫੋਰਸ ਨੇ ਕਮੇਟੀ ਬਣਾਤੀ ਦੇਖੋ ਜੀ ਕੋਈ ਰਿਪੋਰਟ ਨਹੀਂ ਕੋਈ ਟਰਾਲੀ ਨਹੀਂ ਪਾਸੇ ਸਮਾਨ ਕਿਸਾਨਾਂ ਨੂੰ ਮਿਲ ਗਿਆ ਉਹ ਸਾਰੀ ਹੁਣ ਸਾਡੀ ਬਾਹਰ ਰਿਪੋਰਟ ਲੈ ਕੇ ਉਹ ਜਿਹੜਾ ਸਾਰਾ ਗੁੱਸਾ ਹੈ ਉਹ ਕਿਸਾਨਾਂ ਦਾ ਉਹ ਤਾਂ ਭਰਿਆ ਪਿਆ ਤਾਂ ਉਹ ਸਾਰੀ ਸਥਿਤੀ ਥੋੜੇ ਮੈਂ ਜਿਆਦਾ ਟਾਈਮ ਨਾਲ ਅਸੀਂ ਥੋੜੇ ਚਿਰ ਦੇ ਵਿੱਚ ਹੀ ਸਾਰੇ ਸਾਡੇ ਆਗੂ ਇੱਥੇ ਇਕੱਠੇ ਹੋ ਜਾਣਗੇ ਆਗੂ ਫਿਰ ਡਿਲੀਵਰ ਸਾਬ ਨੂੰ ਪੇਲ ਕਰਕੇ ਜਿਹੜਾ ਉਹਨੂੰ ਪਾਣੀ ਦੀ ਬੇਨਤੀ ਜ਼ਰੂਰ ਕਰਾਂਗੇ ਅਸੀਂ ਵੀ ਜਿਹੇ ਜਿونی ਸਥਿਤੀ ਹੈ ਸਾਹ ਵੀ ਮਸਾ ਆ ਰਿਹਾ ਬੋਲਿਆ ਨਹੀਂ ਜਾ ਰਿਹਾ ਤਾਂ ਉਸ ਤੋਂ ਬਾਅਦ ਕਰਕੇ ਫਿਰ ਅਗਲੇ ਪ੍ਰੋਗਰਾਮ ਬਾਰੇ ਅਸੀਂ ਪੀਸੀ ਕਰਾਂਗੇ 10 ਵਜੇ ਤੇ ਬਹੁਤ ਬਹੁਤ ਧੰਨਵਾਦ ਤੇ ਬਿਲਕੁਲ ਕਾਕਾ ਸਿੰਘ ਕੋਟਲਾ ਸਾਡਾ ਮੌਜੂਦ ਸੀਗੇ ਅਮਿਤ ਔਰ ਅਸੀਂ ਤੇ ਤਰੀ ਤੌਰ ਦੇ ਉੱਪਰ ਕਹਿ ਰਹੇ ਨੇ ਕਿ ਹੁਣ 10 ਵਜੇ ਸਾਰੇ ਕਿਸਾਨ ਆਗੂ ਜਿਹੜੇ ਨੇ ਉਹ ਇਕੱਠੇ ਹੋਣਗੇ ਔਰ ਉਸ ਤੋਂ ਬਾਅਦ ਜਗਜੀਤ ਸਿੰਘ ਢੱਲੇਵਾਲ ਨੂੰ ਪਾਣੀ ਪਲਾਇਆ ਜਾਵੇਗਾ ਕਿਉਂਕਿ 19 ਤਰੀਕ ਤੋਂ ਅਜਜੀਤ ਸਿੰਘ ਢੱਲੇਵਾਲ ਨੇ ਪਾਣੀ ਛੱਡਿਆ ਹੋਇਆ ਮਰਨ ਵਰਤ ਲਗਾਤਾਰ ਜਾਰੀ ਸੀਗਾ ਉਸ ਤੋਂ ਬਾਅਦ ਅੱਜ ਜਦੋਂ ਜੇਲ੍ਹ ਤੋਂ ਨਿਕਲਣ ਤੋਂ ਬਾਅਦ ਪਹੁੰਚ ਰਹੇ ਨੇ ਹੁੱਤੀ ਤੇ ਤੇ ਸਾਰੇ ਪਹੁੰਚੇ ਸਰਪੰਚ ਦੀ ਖੁਦੇਰ ਅਗਲੀ ਰਣਨੀਤੀ ਅਜੜੀਆਂ ਉਹ ਉਲੀ ਕੀ ਜਾਵੇਗੀ ਤਾਂ ਇਹ ਜਰੂਰ ਰੱਖ ਕੇ ਤਨੇ ਕਿਤੇ ਵੇਖਣ ਵਾਲੀ ਹੋਵੇਗੀ ਮੇਰੇ ਨਜ਼ਰ ਬਣਾਇ ਰੱਖੋ ਦਮਨ ਇਸ ਤੇ ਅਪਡੇਟ ਰੱਖੀ ਵੀ ਤੁਹਾਡੇ ਕੋਲ ਲੈ ਅੰਦਰ ਹਾਂਗੇ ਫਿਲਹਾਲ ਬਹੁਤ শুকਰੀਆ ਸਰ ਜਾਣਕਾਰੀ ਸਰ ਦਰਸ਼ਕਾਂ ਦਾ 545 ਸੋ ਜਗਜੀਤ ਸਿੰਘ ਢੱਲੇਵਾਲ ਪਾਣੀ ਦਾ ਘੋਟ ਤੱਕ ਨਹੀਂ ਪੀਰੇ ਕਿਸਾਨ ਅੱਗੇ ਜਾਣਕਾਰੀ ਦਿੰਦੇ ਸਾਹਮਣੇ ਆ ਰਹੇ ਨੇ ਵੇਖਣਾ ਹੋਵੇਗਾ ਕਿ ਅੱਗੇ ਹੁਣ ਕੀ ਕੁਝ ਰਣਨੀਤੀ ਉਲੀ ਕੀ ਜਾਂਦੀ ਕਿਸਾਨ ਆਗੂਆਂ ਵੱਲੋਂ ਇਸ ਦਿਨਾਰੇ ਸੂਚਨਾ ਫਿਲਹਾਲ ਮਿਲ ਨਹੀਂ ਕੋਈ ਹੋਰ ਅਪਡੇਟਸ ਲੈ ਕੇ ਮੁਰਤੋਂ ਹੋਵਾਂਗੇ ਤੁਹਾਡੇ ਰੂਬਰੂ ਦੀ ਹੋਈ ਇਜਾਜ਼ਤ ਧੰਨਵਾਦ